ਅੱਜ ਗਤੌਰੇ ਦੇ ਵਿੱਚ ਬਾਬਾ ਜੀ ਦਾ ਜਨਮ ਦਿਨ ਹੈ। ਬਹੁਤ ਦੂਰੋਂ ਦੂਰੋਂ ਦੁਨੀਆ ਆਉਂਦੀ ਹੈ। ਜਿਨ੍ਹਾਂ ਲੋਕਾਂ ਨੂੰ ਇੱਥੇ ਡੰਗ ਹੁੰਦਾ, ਸੱਪ ਲੜ ਜਾਂਦਾ ਜਾਂ ਕਿਸੇ ਨੂੰ ਕੱਖ ਲੱਗ ਜਾਂਦਾ, ਉਹ ਬਾਬਾ ਜੀ ਦੇ ਇੱਥੇ ਜਿਹੜਾ ਇੱਥੇ ਪਹੁੰਚਦਾ, ਉਹ 2-2 ਘੰਟੇ, 3 ਘੰਟੇ ਠੀਕ ਹੋ ਕੇ ਚਲ ਜਾਂਦਾ।
ਅੱਜ ਦਾ ਜੋ ਇਤਿਹਾਸਿਕ ਮੇਲਾ ਪਠਾਨਕੋਟ ਗਤੌਰੇ ਵਿੱਚ ਲੱਗਿਆ ਹੈ, ਜਿਹਦੇ ਵਿੱਚ ਵੱਖ-ਵੱਖ ਤਨਾਗ ਤੋਂ ਪੂਰੇ ਜਿਵੇਂ ਨੇ ਪੰਜਾਬ ਨਹੀਂ, ਪੂਰੇ ਭਾਰਤ ਤੋਂ ਲੋਕੀ ਇੱਥੇ ਆਉਂਦੇ ਨੇ। ਔਰ ਇਹਦੇ ਵਿੱਚ ਇਤਿਹਾਸ ਹੈ ਕਿ ਇੱਥੇ ਨਾਗਾ ਜੀ ਦਾ ਵਾਸ ਸੀਗਾ ਔਰ ਬਹੁਤ ਹੀ ਪੁਰਾਤਨ ਟਾਈਮ ਤੋਂ ਪਹਿਲਾਂ ਵੀ ਜਿਸ ਲੋਕਾਂ ਨੂੰ ਕੋਈ ਸੱਪ ਦਾ ਜਾਂ ਸੱਪ ਡੰਗ ਜਾਂਦਾ ਸੀਗਾ, ਉਹਦਾ ਇਲਾਜ ਇੱਥੇ ਪੂਰਵਕ ਹੁੰਦਾ ਹੈ। ਅਤੇ ਕਾਫੀ ਇਤਿਹਾਸ ਤੋਂ ਪੁਰਾਣਾ ਇਹ ਮੰਦਿਰ, ਉਹਦੀ ਸਥਾਪਨਾ ਚੱਲ ਰਹੀ ਹੈ। ਔਰ ਅੱਜ ਨਾਗ ਪੰਚਮੀ ਵੀ ਹੈ ਔਰ ਨਾਗ ਪੰਚਮੀ ਦੇ ਦੌਰਾਨ ਲੋਕਾਂ ਦੀਆਂ ਸ਼ਰਧਾ ਮਨੋਭਾਵਨਾ ਲੈ ਕੇ ਜੋ ਆਉਂਦੇ ਨੇ, ਉਹਨਾਂ ਦੀ ਮਨੋਭਾਵਨਾ ਪੂਰੀਆਂ ਹੁੰਦੀਆਂ ਤੇ ਇਤਿਹਾਸ ਪੂਰਾ ਪੰਜਾਬ ਵਿੱਚ ਜਾਣੂ ਹੈ ਜੀ।
ਹੋਰ ਕੀ ਮਾਨਤਾ ਹੈ ਇੱਥੇ?
ਇੱਥੇ ਜੀ ਮਾਨਤਾ ਹੈ ਵੀ ਜਿਵੇਂ ਕੋਈ ਸਪੇਰਾ, ਜੋ ਕਿ ਆਮ ਤੁਸੀਂ ਦੇਖਦੇ ਹੋ ਕਿ ਪੂਰੇ ਪੰਜਾਬ 'ਚ ਜਾਂ ਭਾਰਤ 'ਚ ਕਿਸੇ ਵੀ ਨਗਰ 'ਚ ਰਹਿੰਦੇ ਨੇ, ਉਹ ਸਪੇਰਾ ਬੀਨ ਵਜਾ ਕੇ ਜਾਂ ਸੱਪਾਂ ਨੂੰ ਆਪਣੇ ਵੱਸਾਂ 'ਚ ਕਰਦਾ। ਇਸ ਸਥਾਨ ਦੇ ਉੱਪਰ ਕੋਈ ਸਪੇਰਾ ਬੀਨ ਵਜਾ ਕੇ ਨਾਗ ਨੂੰ ਵੱਸ ਨਹੀਂ ਕਰ ਸਕਦਾ ਕਿ ਕਾਸ਼ ਇਹ ਲੋਕੀ ਇੱਧਰ ਦੇ ਸਾਰਾ ਜੋ ਇਤਿਹਾਸ ਕਹਿੰਦਾ ਵੀ ਉਸ ਬੰਦੇ ਦੀ ਮੌਤ ਵੀ ਹੋ ਸਕਦੀ ਜੋ ਆਪਣਾ ਇੱਥੇ ਬੀਨ ਵਗੈਰਾ ਵਜਾਉਂਦਾ। ਇਹ ਇਤਿਹਾਸ ਹੈ ਜੀ।
ਇੱਛਾਧਾਰੀ ਨਾਗ ਦੇਵਤਾ ਜੀ ਦੀ। ਅਸੀਂ ਪਿੰਡ ਗਤੌਰੇ ਤੋਂ, ਇਹ ਬਾਬਾ ਇੱਛਾਧਾਰੀ ਨਾਗ ਦੇਵਤੇ ਦੀ ਜਗ੍ਹਾ ਹੈ, ਜੋ ਜ਼ਿਲ੍ਹੇ ਪਠਾਨਕੋਟ ਦੇ ਵਿੱਚ ਪੈਂਦੀ ਹੈ। ਇੱਥੋਂ ਦੀ ਜਗ੍ਹਾ ਦਾ ਇਤਿਹਾਸਿਕ ਹੈ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਜ਼ਹਿਰੀਲੀ ਚੀਜ਼ ਨੇ ਕੋਈ ਡੰਗਿਆ ਹੋਏ, ਸੱਪ, ਕੀੜਾ ਮਕੌੜਾ, ਕਿਸੇ ਵੀ ਤਰ੍ਹਾਂ ਦੀ ਜ਼ਹਿਰੀਲੀ ਚੀਜ਼ ਹੋਏ, ਬਿਨਾਂ ਕਿਸੇ ਫਾਂਡੇ ਦਵਾਈ ਦਾਰੂ ਤੋਂ ਇੱਥੇ ਇਲਾਜ ਹੁੰਦਾ ਵਾ। ਔਰ ਇੱਥੇ ਬਹੁਤ ਹੀ ਦੂਰੋਂ ਸ਼ਰਧਾਲੂ ਜਿਹੜੇ ਆ, ਅੱਜ ਨਾਗ ਪੰਚਮੀ ਵਾਲੇ ਦਿਨ, ਹਰ ਸਾਲ ਨਾਗ ਪੰਚਮੀ ਨੂੰ ਇੱਥੇ ਬਹੁਤ ਭਾਰੀ ਮੇਲਾ ਹੁੰਦਾ ਔਰ ਜਿਨ੍ਹਾਂ ਮੇਲੇ ਦੇ ਵਿੱਚ ਬਹੁਤ ਸਾਰੀਆਂ ਸੰਗਤਾਂ ਨੇ ਮੇਲੇ ਦਾ ਰੂਬਰੂ ਰੌਣਕ ਵਧਾਈ ਆ। ਔਰ ਇਹ ਜੋ ਜਗ੍ਹਾ ਹੈ, ਮਤਲਬ ਸਾਡੇ ਵੀ ਦਾਦੇ ਪੜਦਾਦਿਆਂ ਤੋਂ ਹੀ ਸੁਣਦੇ ਆਂਦੇ ਵੀ ਜੁਗੋ ਜੁਗ ਪੁਰਾਣੀ ਜਗ੍ਹਾ ਆ। ਔਰ ਇੱਥੇ ਹਰ ਤਰ੍ਹਾਂ ਦੀ ਜ਼ਹਿਰੀਲੀ ਚੀਜ਼ ਦਾ ਜਿਹੜਾ ਸੱਪ, ਕੀਟੂ, ਮਕੌੜਾ ਕੋਈ ਵੀ ਲੜ ਜੇ, ਬਿਨਾਂ ਕਿਸੇ ਦਵਾਈ ਦਾਰੂ ਤੋਂ ਉਹਦਾ ਇਲਾਜ ਹੁੰਦਾ। ਔਰ ਇਹਨਾਂ ਦੇ ਪਿੱਛੇ ਬਾਉਲੀ ਹੈ ਬਾਬਾ ਜੀ ਹੋਣਾਂ ਦੀ, ਉੱਥੋਂ ਸੰਗਤਾਂ ਆਪਣਾ ਜਲ ਲੈ ਕੇ ਘਰ ਦੇ ਵਿੱਚ ਛਿੜਕਾਅ ਵਗੈਰਾ ਕਰਦੀਆਂ ਨੇ। ਜਿਨ੍ਹਾਂ ਦਾ ਕੋਈ ਵੀ ਮਾੜਾ ਮੋਟਾ ਚਮੜੀ ਦਾ ਰੋਗ ਹੋਏ ਜਾਂ ਸਕਿਨ ਦਾ ਰੋਗ ਆ, ਉਹ ਵੀ ਇਹ ਰੋਗ ਜਿਹੜਾ ਇਹ ਨਹਾਇਆ ਜਾਏ ਪਾਣੀ ਨਾਲ ਤਾਂ ਉਹ ਦੂਰ ਹੁੰਦਾ।
ਜੈ ਬਾਬਾ ਇੱਛਾਧਾਰੀ ਨਾਗ ਦੇਵਤਾ ਗਤੋਰੇ ਦੀ ਜੈ। ਅੱਜ ਗਤੋਰੇ ਦੇ ਵਿੱਚ ਬਾਬਾ ਜੀ ਦਾ ਜਨਮ ਦਿਨ ਹੈ। ਬਹੁਤ ਦੂਰੋਂ ਦੂਰੋਂ ਦੁਨੀਆ ਆਉਂਦੀ ਹੈ। ਜਿੰਨੇ ਵੀ ਲਾਗੇ ਸਾਗੇ ਦੇ ਲੋਕ ਨੇ, ਜਿੰਨੇ ਵੀ ਸ਼ਹਿਰ ਅੰਮ੍ਰਿਤਸਰ, ਜਲੰਧਰ ਦੇ ਰਾਤ ਲੋਕੀ ਸੇਵਾ ਕਰਨ ਆਏ ਆ ਇੱਥੇ। ਜਿਨ੍ਹਾਂ ਲੋਕਾਂ ਨੂੰ ਇੱਥੇ ਡੰਗ ਹੁੰਦਾ, ਸੱਪ ਲੜ ਜਾਂਦਾ ਜਾਂ ਕਿਸੇ ਨੂੰ ਕੱਖ ਲੱਗ ਜਾਂਦਾ, ਉਹ ਬਾਬਾ ਜੀ ਦੇ ਇੱਥੇ ਜਿਹੜਾ ਇੱਥੇ ਪਹੁੰਚਦਾ, ਉਹ 2-2 ਘੰਟੇ, 3 ਘੰਟੇ ਠੀਕ ਹੋ ਕੇ ਚੱਲ ਜਾਂਦਾ। ਉਹਨੂੰ ਡਾਕਟਰ ਕੋਲ ਜਾਣ ਦੀ ਜ਼ਰੂਰਤ ਨਹੀਂ ਹੁੰਦੀ। ਇਹ ਬਾਬਾ ਜੀ ਦਾ ਪੂਰਾ ਆਸ਼ੀਰਵਾਦ ਹੈ। ਇਸ ਕਰਕੇ ਲੋਕ ਜਿੰਨੇ ਵੀ ਹੈ, ਲੱਖਾਂ ਦੀ ਤਾਦਾਦ 'ਚ ਦੁਨੀਆ ਆਉਂਦੀ ਹੈ। ਸਾਰੀ ਸਾਰੀ ਰਾਤ ਦਿਨੇ ਲੋਕੀ ਲਾਈਨਾਂ 'ਚ ਲੱਗੇ ਰਹਿੰਦੇ ਆ ਤੇ ਬਾਬਾ ਜੀ ਦਾ ਆਸ਼ੀਰਵਾਦ ਲੈਂਦੇ ਆ।
ਇਹਦਾ ਇਤਿਹਾਸ ਕਿੰਨਾ ਕੁ ਪੁਰਾਣਾ ਹੈ?
ਇਹਦਾ ਇਤਿਹਾਸ ਬੜਾ ਪੁਰਾਣਾ ਜੀ, ਬਹੁਤ ਪੁਰਾਣਾ ਇਤਿਹਾਸ ਹੈ। ਇੱਥੇ ਬਾਬੇ ਦਾ ਕੋਈ ਵੀ ਸਪੇਰਾ ਬੀਨ ਨਹੀਂ ਵਜਾ ਸਕਦਾ। ਜੇ ਵਜਾਏਗਾ ਤਾਂ ਮਰੇਗਾ ਉਹ। ਇੰਨਾ ਉਹਦਾ ਖੌਫ ਹੈ ਬਾਬੇ ਦਾ ਸਪੇਰਿਆਂ।
One of the premium and prestigious professional institutes, providing a wide range of professional courses with 100% placement assistance. We are Sri Sai Group of Institutes.